ਸਿੱਖ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਲਈ ਰਵਾਨਾ। Parkash purab ਸਬੰਧੀ ਗੁਰਦੁਆਰਾ ਸ੍ਰੀ Nankana Sahib ਵਿਖੇ ਹੋਣਗੇ ਨਤਮਸਤਕ। ਸ਼੍ਰੋਮਣੀ ਕਮੇਟੀ ਦੀ ਅਗਵਾਈ 'ਚ ਜੱਥਾ ਹੋਇਆ ਰਵਾਨਾ। ਗੁਰਦੁਆਰਾ ਜਨਮ ਸਥਾਨ ਸ੍ਰੀ Nankana Sahib ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ Parkash purab ਮਨਾਉਣ ਅਤੇ ਹੋਰ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਮੈਂਬਰ ਸੁਰਜੀਤ ਸਿੰਘ ਜੱਸਲ ਦੀ ਅਗਵਾਈ 'ਚ ਸਿੱਖ ਸ਼ਰਧਾਲੂਆਂ ਦਾ ਜੱਥਾ ਜੈਕਾਰਿਆਂ ਦੀ ਗੂੰਜ 'ਚ ਪਾਕਿਸਤਾਨ ਲਈ ਰਵਾਨਾ ਹੋਇਆ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ, ਸਕੱਤਰ ਪ੍ਰਤਾਪ ਸਿੰਘ ਤੇ ਓਐਸਡੀ ਸਤਵੀਰ ਸਿੰਘ ਧਾਮੀ ਵੱਲੋਂ ਜੱਥਾ ਲੀਡਰ ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਨੂੰ ਸਰੋਪਾ ਭੇਟ ਕੀਤੇ ਗਏ। ਜ਼ਿਕਰਯੋਗ ਹੈ ਕਿ ਇਸ ਵਾਰ ਸ਼੍ਰੋਮਣੀ ਕਮੇਟੀ ਨੂੰ ਪਾਕਿਸਤਾਨ ਦੂਤਾਵਾਸ ਵੱਲੋਂ ਕੇਵਲ ਸੱਤ ਸੌ ਤਰੇਹਠ ਵੀਜ਼ੇ ਹੀ ਜਾਰੀ ਕੀਤੇ ਗਏ ਨੇ। ਇਹ ਜੱਥਾ ਅਟਾਰੀ ਵਾਹਗਾ ਸਰਹੱਦ ਰਸਤੇ ਪਾਕਿਸਤਾਨ 'ਚ ਦਾਖਲ ਹੋਵੇਗਾ ਅਤੇ ਸ੍ਰੀ Nankana Sahib ਵਿਖੇ ਭਲਕੇ Parkash purab ਮਨਾਉਣ ਤੋਂ ਬਾਅਦ ਪਾਕਿਸਤਾਨ ਸਥਿਤ ਹੋਰ ਗੁਰੂ ਧਾਮਾਂ ਦੇ ਦਰਸ਼ਨ ਕਰਨ ਉਪਰੰਤ ਤੇਈ ਨਵੰਬਰ ਨੂੰ ਦੇਸ਼ ਪਰਤ ਆਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਰਾਨ ਆ
ਪੰਦਰਾਂ ਨਵੰਬਰ ਨੂੰ ਜੋ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ ਹਰ ਸਾਲ ਦੀ ਤਰ੍ਹਾਂ ਜਥਾ ਜਿਹੜਾ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਤੇ ਭੇਜ ਰਿਹਾ, ਤੇ ਉਹ ਜਥਾ ਹੁਣ ਰਵਾਨਾ ਹੋਣਾ।
ਓਏ, ਤਾਂ ਕਰੀਏ ਤੂੰ। ਤੇਰੇ ਵਾਲੇ ਬੰਦੇ ਨੂੰ ਤਾਂ ਮੈਂ ਜੀਣ ਨਹੀਂ ਦੇਣਾ, ਸਾਰੀ ਰਾਤ ਫੋਨ ਕਰਦਾ ਰਿਹਾ ਇਹਨੂੰ ਮੈਂ। ਹਾਂ ਹਾਂ, ਸਾਰੀਆਂ ਲੈ ਆ ਲਾ ਵਾ, ਤੂੰ ਇੰਨਾ ਹੀ ਦਾ ਫਰੇਮ ਬਣਾਉਣਾ ਨਾ ਤੂੰ।
ਸਾਡੇ ਲੀਡਰ ਦੇ ਤੌਰ ਤੇ ਸਰਦਾਰ ਗੁਰਨਾਮ ਸਿੰਘ ਤੇ ਡਿਪਟੀ ਲੀਡਰ ਦੇ ਤੌਰ ਤੇ ਸੰਜੀਤ ਕੌਰ ਜਿਹੜੇ ਜਥੇ ਦੀ ਅਗਵਾਈ ਕਰਨਗੇ।
ਓਕੇ, ਟੈਨਸ਼ਨ ਨਾ ਲੈ ਤੂੰ। ਤੇਰੀਆਂ ਆਉਂਦੀਆਂ ਹੀ ਇੱਕ, ਦੋ, ਤਿੰਨ ਤੇ ਚਾਰ, ਚਾਰ ਹੀ ਆ, ਚਾਰੇ ਆਉਂਦੀਆਂ।
ਤੇ ਜੱਥਾ ਸੱਤ ਸੌ ਤਰੇਹਠ ਜਿਹੜੇ ਯਾਤਰੀ ਆ ਜਿਨ੍ਹਾਂ ਨੂੰ ਵੀਜ਼ੇ ਲੱਗੇ ਆ, ਉਹ ਗੁਰਧਾਮਾਂ ਦੀ, ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ ਤੇਈ ਤਰੀਕ ਨੂੰ ਜਿਹੜਾ ਜੱਥਾ ਜਿਹੜਾ ਵਾਪਸੀ ਕਰੇਗਾ।
ਆਹੋ, ਉਹ ਤੇ ਆਉਣੀ ਆਉਣੀ ਆ।
ਉਹਦੇ ਨਾਲ ਸਾਡੇ ਪ੍ਰਬੰਧਕ ਤੌਰ ਤੇ ਵੀ ਸ਼੍ਰੋਮਣੀ ਕਮੇਟੀ ਦੇ ਇੰਚਾਰਜ ਜਾ ਰਹੇ ਆ, ਸੇਵਾਦਾਰ ਜਾ ਰਹੇ ਆ।
ਸਵਾਲ ਪੁੱਛ, ਤੇਰੇ ਵੱਲ ਹੀ ਧਿਆਨ ਹੀ।
ਤੇ ਇਹ ਵੀ ਹੈ ਕਿ ਉੱਥੇ ਤੇਈ ਨਿਸ਼ਾਨ ਸਾਹਿਬ ਦੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ ਤੇਈ, ਉਹ ਵੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਕਕਾਰ ਜਿਹੜੇ ਆ ਅੰਮ੍ਰਿਤਸਰ ਚਾਰ ਦੇ ਲਈ ਕਕਾਰ ਜਿਹੜੇ ਆ ਉਹ ਵੀ ਨਾਲ ਜਾ ਰਹੇ। ਬਾਕੀ ਇੰਤਜ਼ਾਮ ਜਿੱਦਾਂ ਸਰਕਾਰ ਜਿਨ੍ਹਾਂ ਜਿਨ੍ਹਾਂ ਨੂੰ ਦੇਣਾ ਉਹਨਾਂ ਲਈ ਸਰੋਪੇ ਵਗੈਰਾ ਵੀ ਲੋਈਆਂ ਉਹ ਵੀ ਨਾਲ ਲੈ ਕੇ ਜਾ ਰਹੇ, ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ
ਮਰਿਆ ਵੇ
ਧੱਕੇ ਆਈਡੀਆ ਆਈਡੀਆ।
ਮਿੰਨੀ ਪਾਰਲੀਮੈਂਟ ਆ ਤੇ ਇਹਦੇ ਪੁਖਤਾ ਪ੍ਰਬੰਧ ਜਿਹੜੇ ਸਾਰੇ ਦੇ ਸਾਰੇ ਜਥੇ ਦੇ ਕੀਤੇ ਗਏ ਆ। ਤੇ ਮੈਂ ਅਰਦਾਸ ਕਰਦਾ ਕਿ ਜੱਥਾ ਆਪਣੀ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਸਾਰੇ ਗੁਰਧਾਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ ਤੇਈ ਤਰੀਕ ਨੂੰ ਵਾਪਸ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਤੋਂ ਪਹਿਲਾਂ ਸਾਡੇ ਮੰਨਣ ਸਾਹਿਬ, ਚੀਫ ਸੈਕਟਰੀ ਸਾਹਿਬ ਨੇ ਦੱਸਤੀ ਸਾਰੀ ਗੱਲ।
ਹਨੀ ਹੱਥ।
ਗੱਲ ਇਹੋ ਹੀ, ਜਿੰਨੇ ਅਸੀਂ ਉਹਨੇ ਮੰਗਦੇ ਨੇ, ਅਸੀਂ ਉਹਨਾਂ ਹੀ ਭੇਜੀਏ। ਸੰਗਤ ਜਿਹੜੀ ਬਹੁਤੀ ਖਰਾਬ ਹੋ ਰਹੀ ਹੈ ਐਜੂਕੇਸ਼ਨ ਜਿਹੜਾ ਸਾਡੇ ਸਾਡੇ ਤੇ ਲਾਉਂਦੇ ਨੇ ਵੀ ਸਾਡੇ ਲੱਗੇ ਹੀ ਨਹੀਂ ਜਾਂ ਤੁਸੀਂ ਲਵਾਏ ਨਹੀਂ।
ਉਹ ਥੱਲੇ ਕਰ ਲੋਗੋ ਡੇਲੀ ਪੋਸਟ। ਉਹ ਥੱਲੇ ਕਰ। ਠੀਕ ਹੈ।
ਸਾਡਾ ਕੋਈ ਵੀ ਇਹ 'ਚ ਰੋਲਦਾਰ ਨਹੀਂ, ਅਸੀਂ ਤਾਂ ਉੱਥੇ ਆਪਣੇ ਮੈਸੇਜ ਨੂੰ ਭੇਜ ਦਈਦੇ ਆ। ਮੈਸੇਜ ਦੀ ਮਰਜ਼ੀ ਲਾਉਣ ਚਾਹੇ ਨਾ ਲਾਉਣ ਜਾਂ ਘੱਟ ਕਰਨ, ਪਰ ਫਿਰ ਵੀ ਉਹ ਸਰਕਾਰ ਨਾਲ ਜਿੱਦਾਂ ਪ੍ਰਧਾਨ ਜੀ ਨੇ ਵੀ ਐਕਟਰ 'ਚ ਗੱਲ ਕੀਤੀ ਹੈ, ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨਗੇ। ਮੈਂ ਜਿੱਦਾਂ ਇਹਨਾਂ ਕਹਿ ਤਾ ਮੰਨਣ ਸਾਹਿਬ ਹੋਣਾ ਉੱਥੇ ਉਹਦੀ ਸਰਕਾਰ ਨਾਲ ਉਸ ਨਾਲ ਗੱਲ ਕਰਾਂਗੇ ਜਾ ਕੇ। ਮੈਂ ਕਹਿੰਦਾ ਇੱਦਾਂ ਗੱਲ ਕਰਨਾ ਹੀ ਚਾਹੀਦੀ ਉਹ ਸਰਕਾਰ ਨਾਲ, ਸਾਡੀ ਜਿਹੜੇ ਲੋਕੀ ਸ਼ਰਧਾਲੂ ਨੇ ਉਹ ਖੱਜਲ ਖਰਾਬ ਨਾ ਹੋਣ।
ਇੱਕ ਹੋਰ ਕਰ ਲਈਏ ਵਾਈਟ ਨਾ, ਕਿ ਹੋਰ ਕਰਨੀ ਵਾਧੂ?
ਮੈਂ ਤਾਂ ਅਤੀ ਧੰਨਵਾਦੀ ਹਾਂ
ਵਾਧੂ ਦੋ ਤਿੰਨ ਚਾਰ
ਠੀਕ ਆ।
ਸਰਦਾਰ ਰਜਿੰਦਰ ਸਿੰਘ
ਬਾਹਰੋਂ ਕੀਤੀਆਂ ਸੰਗਤਾਂ
ਇਹ
ਧਾਮੀ ਸਾਹਿਬ ਦਾ, ਜਿਹਨੇ
ਦੀਆਂ।
ਸ਼ਰਧਾਲੂ ਆ ਕਿ ਮੈਂਬਰ ਆ?
ਮੈਨੂੰ ਮੁੱਖ ਮਤਲਬ ਸੇਵਾਦਾਰ ਕਰਕੇ ਇੱਥੋਂ ਦੇ ਜਥੇ ਦੀ ਅਗਵਾਈ ਕਰਨ ਵਾਸਤੇ ਮਤਲਬ ਤੋਰਿਆ, ਤੋਰਨ ਲੱਗੇ ਨੇ।
ਸ਼ਰਧਾਲੂਆਂ ਦੀ ਕਰ ਲਈਏ ਫਿਰ।
ਮੈਂ ਅਤੀ ਧੰਨਵਾਦੀ ਹਾਂ ਚੀਫ ਸੈਕਟਰੀ ਸਾਹਿਬ ਦਾ ਵੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੀ ਬਖਸ਼ੇ। ਤੇ ਮੈਂ ਅਤੀ ਧੰਨਵਾਦੀ ਹਾਂ ਸਰਦਾਰ ਸਤਵੀਰ ਸਿੰਘ ਜੀ ਦਾ, ਜਿਹੜਾ ਸਾਰੇ ਮੈਂ ਮੁਲਾਜ਼ਮਾਂ ਦਾ ਹੀ ਧੰਨਵਾਦ ਕਰਦਾ ਜਿਹੜਾ ਮੈਨੂੰ ਤੁਸੀਂ ਇੰਨਾ ਮਾਣ ਦਿੱਤਾ। ਇਸ ਮਾਣ ਦੇ ਮੈਂ ਕਾਬਲ ਨਹੀਂ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਬਖਸ਼ੇ।
ਪ੍ਰਦੀਪ, ਸਿੰਗਲ ਕਰਨੀ ਬਾਅਦ 'ਚ ਨਾਲ ਹੀ।
ਗੁਰੂ ਮਹਾਰਾਜ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਅੰਮ੍ਰਿਤਸਰ ਤੋਂ ਪੱਤਰਕਾਰ ਬਬਲ ਮਹਾਜਨ ਦੀ ਰਿਪੋਰਟ।